ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। Avtar Singh Madopuri YouTube live ਹੋਇਆ ਇਸ ਵੇਲੇ ਜੋ ਮਹੱਲਾ ਸ਼ਾਂਤੀ ਵਿਹਾਰ ਹੈ। ਦੇਖੋ ਜੀ ਤੁਸੀਂ ਸੜਕ ਦਾ ਰਸਤਾ ਜੋ ਕਾਰਪੋਰੇਸ਼ਨ ਟੈਕਸ ਵਸੂਲਦਾ ਹੈ, ਘਰਾਂ ਦੇ ਵਸੂਲ ਕਰਦੇ ਹਨ। ਪ੍ਰਸ਼ਾਸਨ ਵੀ ਦੇ ਧਿਆਨ ਹੋਤ ਵੀ ਹੈ ਜੋ ਮਹੱਲਾ ਵਾਸੀ ਹਨ। ਤੁਸੀਂ ਦੇਖਦੇ ਆ ਸੜਕਾਂ, ਬੜੇ ਬੜੇ ਕੋਠੀਆਂ ਪਈਆਂ ਹਨ ਸ਼ਾਂਤੀ ਵਿਹਾਰ ਦੇ ਵਿੱਚ, ਜਿੱਥੇ ਬੜੀ ਆਵਾਜਾਈ ਤੇਜ਼ ਨਾਲ ਰਫ਼ਤਾਰ ਨਾਲ ਜਾਂਦੇ ਹਨ। ਪਰ ਇਹ ਢੱਕਣ ਜਿਹੜੇ ਖਤਰੇ ਵਾਲਾ, ਇਹ ਖਤਰਾ ਢੱਕਣ ਟੁੱਟਾ ਹੋਇਆ ਤੁਸੀਂ ਦਿਖਾਲਦੇ ਹਾਂ। ਜੇ ਕਿਸੇ ਦਾ ਲੱਤ ਬਾਂਹ ਟੁੱਟ ਜਾਏ, ਕੌਣ ਜ਼ਿੰਮੇਵਾਰ ਹੈ? ਦੇਖੋ ਕੋਠੀਆਂ ਸ਼ਾਂਤੀ ਵਿਹਾਰ ਮਹੱਲੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। Avtar Singh Madopuri YouTube live ਹੋਇਆ ਇਸ ਵੇਲੇ ਤੁਹਾਨੂੰ ਇਲਾਕਾ ਦਿਖਾਲਦੇ ਹਾਂ ਜਿਸ ਸ਼ਾਂਤੀ ਵਿਹਾਰ ਮਹੱਲਾ ਮਾਡਲ ਟਾਊਨ ਬੜਾ ਮਸ਼ਹੂਰ ਹੈ। ਪਰ ਜੋ ਸੀਵਰ, ਮੈਂ ਕੈਮਰਾਮੈਨ ਨੂੰ ਦਿਖਾਣਾ ਸੀਵਰੇਜ ਦਾ, ਜੋ ਸੀਵਰੇਜ ਜੋ ਢੱਕਣ ਹੈ, ਰਾਸਤੇ ਰਾਤ ਸੈਰ ਕਰਨ ਜਾਂਦੇ ਹਨ। ਪਰ ਇਲਾਕਾ ਬੜਾ ਸੂਝਵਾਨ ਹੋਣ ਪਿਆ, ਪੜ੍ਹੇ ਲਿਖਿਆ ਇਲਾਕਾ ਹੋਣ ਦੇ ਕਾਰਨ ਸਰਕਾਰਾਂ ਦੇ ਕੰਮ ਬਾਅਦ ਦੇਖੋ ਕਾਰਪੋਰੇਸ਼ਨ ਦੇ ਕੰਮ ਜੋ ਢੱਕਣ ਟੁੱਟਿਆ, ਕਿਸੇ ਲੱਤ ਬਾਂਹ ਟੁੱਟ ਜਾਏ, ਮੈਂ ਕੈਮਰਾਮੈਨ ਨੂੰ ਦੱਸੂੰਗਾ, ਦੱਸਿਆ ਜਾਵੇ ਜੋ ਲੱਤ ਬਾਂਹ ਟੁੱਟ ਜਾਏ ਕੋਈ ਜ਼ਿੰਮੇਵਾਰ, ਕੌਣ ਜ਼ਿੰਮੇਵਾਰ ਹੈ? ਸੈਰ ਕਰਦੇ ਰਸਤਾ ਦਿਖਾਇਆ ਜਾਵੇ ਜੋ ਇਲਾਕੇ ਦੇ ਵਿੱਚ ਦੇਖੋ 257 270 ਸ਼ਾਂਤੀ ਵਿਹਾਰ ਮਹੱਲੇ ਦੇ ਵਿੱਚ ਜੋ ਹੈ ਬੜਾ ਸੂਝਵਾਨ ਕੋਠੀਆਂ ਵਾਲੇ ਸੂਝ ਪੜ੍ਹੇ ਲਿਖੇ ਇਨਸਾਨ ਇੱਥੇ ਵਸਦੇ ਹਨ, ਅਫਸਰ ਲੋਕ ਵਸਦੇ ਹਨ। ਪਰ ਪ੍ਰਸ਼ਾਸਨ ਨੂੰ ਕੁੰਭਕਰਨੀ, ਪੰਜਾਬ ਦੀ ਸਰਕਾਰ ਹੋਵੇ ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਕੁੰਭਕਰਨੀ ਸਰਕਾਰਾਂ ਸੁੱਤੀਆਂ ਹਨ। ਲੋਕ ਟੈਕਸ, ਗੱਡੀ ਦੇ ਟੈਕਸ ਲੈਂਦੇ ਹਨ, ਪਰ ਆ ਬੰਦੇ ਮਾਲ ਜਾਨ ਦੀ ਰਾਖ ਨੂੰ ਕੋਈ ਨਹੀਂ ਦੇਖਦਾ। ਪਰ ਮੈਂ ਕਹਿੰਦਾ ਦੇਖੋ ਇਹ ਜਿਹੜਾ ਬੰਦਾ ਕਿਸੇ ਤੁਰੇ ਜਾਂਦੇ ਕਿ ਬਾਂਹ ਜ਼ਿੰਦਗੀ ਮੌਤ ਨੂੰ ਕੌਣ ਸੰਭਾਲਦਾ ਜਾਂ ਸੰਭਾਲਦਾ ਜਾਂ ਸਿਹਤ ਹੈ ਜਹਾਨ ਆ, ਪਰ ਉਹਦੇ ਮੱਦੇ ਨਜ਼ਰ ਰੱਖਦਿਆਂ ਹੋਇਆਂ ਪਰ ਕੋਈ ਦੇਖੋ ਕਿਸੇ ਬਾਂਹ ਟੁੱਟ ਜਾਏ, ਲੱਤ ਟੁੱਟ ਜਾਏ, ਪਰ ਕੋਈ ਕਾਰਪੋਰੇਸ਼ਨ ਦਾ ਕਮੇਟੀ ਵਾਲਾ ਕੋਈ ਨਹੀਂ ਸੁਣਦਾ। ਇਸ ਕਰਕੇ ਆਹ ਪ੍ਰਸ਼ਾਸਨ ਕੋਲ ਮੰਗ ਕੀਤੀ ਜਾਂਦੀ ਆ, ਇੱਦਾਂ ਦੇ ਜੋ ਆ ਆਮ ਸੜਕਾਂ ਸ਼ਰੇਆਮ ਸੜਕਾਂ ਜਾਂਦੀਆਂ, ਉਹਨਾਂ ਖਿਆਲ ਰੱਖਿਆ ਜਾਵੇ। Avtar Singh Madopuri YouTube ਚੈਨਲ ਆਪਣਾ ਤੁਹਾਡਾ ਦੇਵ ਦੇ ਸੰਗਤਾਂ ਦੇ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖੋ ਸੜਕ ਚੌਰਾਸਾ ਸੜਕ ਹੈ। ਬੜੇ ਕੋਠੀਆਂ ਇਸ ਪਾਰਕਾਂ ਨੂੰ ਰਾਤ ਨੂੰ ਪਾਰਕਾਂ ਨੂੰ ਬੱਚੇ ਜਵਾਨ ਇਹ ਆਉਂਦੇ ਹਨ। ਆਓ ਪਾਰਕ ਦਿਖਾ ਲਈਏ ਜਿੱਥੇ ਸੋਸਾਇਟੀ ਨੇ 324 ਨੰਬਰ ਤੇ 15 ਗਾਰਡਨ ਪਾਰਕ ਬਣਿਆ ਹੈ। ਰਾਤ ਨੂੰ ਇਸ ਪਾਰਕ ਦੇ ਆਲੇ ਦੁਆਲੇ ਸੈਰ ਕਰਦੇ ਹਨ ਪਬਲਿਕ। ਇਲਾਕਾ ਦੇਖਦੇ ਹਾਂ ਸ਼ਾਂਤੀ ਵਿਹਾਰ ਦਾ। ਪਰ ਸਰਕਾਰਾਂ ਨੂੰ ਕੋਈ ਕੁੰਭਕਰਨੀ ਸੁੱਤੀਆਂ ਪਈ, ਪੰਜਾਬ ਦੀ ਹੋਵੇ ਭਾਵੇਂ ਸੈਂਟਰ ਸਰਕਾਰ ਦੀ ਹੋਵੇ, ਪਰ ਜਿੱਥੇ ਹੋਲ ਢੱਕਣ ਪਰ ਸਫਾਈ ਦਾ ਕੰਮ ਬਿਲਕੁਲ ਨਹੀਂ ਹੋ ਰਿਹਾ। ਪ੍ਰਸ਼ਾਸਨ ਕੋਲ ਮੰਗ ਕੀਤੀ ਜਾਂਦੀ ਹੈ ਮੁਹੱਲਾ ਵਾਸੀਆਂ ਵੱਲੋਂ ਜੋ ਰਾਤ ਨੂੰ ਨਸ਼ਾ ਕਰਦੀ ਜਾਂ ਪਾਰਕਾਂ ਵਿੱਚ ਆ ਕੇ ਬਦਫੈਲੀਆਂ ਕਰਦੇ ਹਨ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬੜੇ ਅੱਛੇ ਢੰਗ ਨਾਲ ਬਣਾਇਆ ਗਿਆ ਹੈ ਪਾਰਕ।
ਸਾਈਡ ਨੇ ਕਾਮਲੇ ਦੀ ਜੋ ਬਾਹਰ ਫੋਰਨ ਕੰਟਰੀਆਂ ਦਾ ਨਕਸ਼ਾ ਬਣਾ ਕੇ ਪੇਸ਼ ਕੀਤਾ ਹੈ, ਪਰ ਪਬਲਿਕ ਨਜਾਇਜ਼ ਫਾਇਦਾ ਵਰਤੋਂ ਕਰਦੀਆਂ ਹਨ। Avtar Singh Madhu YouTube channel live.